ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel ਵਿੱਚ Just Sukhraj ਵਿੱਚ। ਅੱਜ ਇੰਪੋਰਟੈਂਟ ਵੀਡੀਓ ਕਿ Punjab Police ਡਿਪਾਰਟਮੈਂਟ ਵੱਲੋਂ ਇੱਕ ਪਬਲਿਕ ਗ੍ਰੀਵੀਐਂਸ ਸਟਾਰਟ ਕੀਤਾ ਹੋਇਆ ਹੈ, ਜੋ ਕਿ ਆਮ ਪਬਲਿਕ ਲਈ ਕਾਫੀ ਫਾਇਦੇਮੰਦ ਹੈ। ਆਪਣੀ ਕੰਪਲੇਂਟਸ ਕਿਸ ਤਰ੍ਹਾਂ ਉੱਥੇ ਦਰਜ ਕਰਨੀ ਹੈ, ਕਿਸ ਤਰ੍ਹਾਂ ਉਹਨੂੰ ਦੁਬਾਰਾ ਚੈੱਕ ਕਰਨਾ ਹੈ, ਉਸ ਦੇ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਆਪ ਸਭ ਨੂੰ ਰਿਕੁਐਸਟ ਹੈ ਕਿ ਇਸ ਵੀਡੀਓ ਨੂੰ ਜ਼ਰੂਰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕੀਤਾ ਜਾਵੇ ਤਾਂ ਜੋ ਨੈਕਸਟ ਵੀਡੀਓ ਲਈ ਆਪ ਸਭ ਤੱਕ ਜਾਣਕਾਰੀ ਪਹੁੰਚ ਸਕੇ। ਸਭ ਤੋਂ ਪਹਿਲਾਂ ਕੀ ਕਰਨਾ ਹੈ, ਗੂਗਲ ਦੇ ਵਿੱਚ ਜਾ ਕੇ ਲਿਖਣਾ ਹੈ Punjab Police. Punjab Police type ਕਰਨ ਤੋਂ ਬਾਅਦ ਜਿਹੜੀ ਫਸਟ ਵੈਬਸਾਈਟ ਆਏਗੀ W W W dot Punjab police dot gov dot in, ਇਸ ਦੇ ਵਿੱਚ ਇੱਕ ਲਿੰਕ ਸ਼ੋ ਹੋਏਗਾ ਪਬਲਿਕ ਗ੍ਰੀਵੀਐਂਸ ਡਿਵੀਜ਼ਨ, ਇਸ ਦੇ ਉੱਪਰ ਕਲਿੱਕ ਕਰ ਦੇਣਾ ਹੈ। ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਸ਼ੋ ਹੋਏਗਾ, ਜਿਸ ਦੇ ਵਿੱਚ ਆਲਰੇਡੀ ਅਕਾਊਂਟ ਤੇ ਸਾਈਨ ਅਪ ਦੋ ਲਿੰਕ ਸ਼ੋ ਹੋਣਗੇ। ਸਭ ਤੋਂ ਪਹਿਲਾਂ ਆਪਾਂ ਆਪਣੀ ਇਸ ਦੇ ਵਿੱਚ ਆਈਡੀ ਕ੍ਰੀਏਟ ਕਰਨੀ ਹੈ, ਉਹ ਕਿਸ ਤਰ੍ਹਾਂ ਕ੍ਰੀਏਟ ਕਰਨੀ ਹੈ ਆਪਾਂ ਦੇਖਦੇ ਹਾਂ। ਸਾਈਨ ਅਪ ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਆਪਣਾ ਨਾਮ, ਆਪਣੀ email I D, mobile number enter ਕਰਨਾ ਹੈ। ਜਿਸ ਤਰ੍ਹਾਂ ਹੀ ਮੋਬਾਈਲ ਨੰਬਰ ਐਂਟਰ ਕਰੋਗੇ ਉਸ ਤੇ ਇੱਕ O T P ਆਏਗਾ, ਉਹ O T P ਇਸ ਲਿੰਕ ਦੇ ਵਿੱਚ ਐਂਟਰ ਕਰ ਦੇਣਾ। ਉਸ ਤੋਂ ਬਾਅਦ ਇਸ I D ਨਾਲ ਰਿਲੇਟਡ ਜਿਹੜਾ ਪਾਸਵਰਡ ਤੁਸੀਂ ਰੱਖਣਾ ਚਾਹੁੰਦੇ ਆ, ਉਹ ਪਾਸਵਰਡ ਦੀ ਫੀਲਡ ਦੇ ਵਿੱਚ ਤੇ ਕਨਫਰਮ ਫਾਰਮ ਵਿੱਚ ਰੱਖ ਲੈਣਾ ਤੇ ਸਾਈਨ ਅਪ ਤੇ ਕਲਿੱਕ ਕਰ ਦੇਣਾ। ਇਸ ਤਰ੍ਹਾਂ ਇੱਕ ਤੁਹਾਡੀ I D create ਹੋ ਜਾਏਗੀ। ਤੇ ਉਸ I D ਨੂੰ ਕ੍ਰੀਏਟ ਕਰਨ ਤੋਂ ਬਾਅਦ ਲੌਗਇਨ ਤੇ ਕਲਿੱਕ ਕਰਨਾ। Then next ਜਿਹੜਾ ਨੈਕਸਟ ਸਟੈਪ ਹੈ, ਉਸ ਦੇ ਵਿੱਚ ਇਸ ਤਰ੍ਹਾਂ ਡੈਸ਼ਬੋਰਡ ਸ਼ੋ ਹੋਏਗਾ। ਉਸ ਦੇ ਵਿੱਚ ਕੀ ਹੈ, ਜੇ ਆਲਰੇਡੀ ਫਸਟ ਟਾਈਮ ਕੰਪਲੇਂਟ ਕੋਈ ਐਡ ਕਰਨੀ ਹੈ ਤਾਂ ਲੌਜ ਨਿਊ ਕੰਪਲੇਂਟ ਤੇ, ਜੇ ਆਲਰੇਡੀ ਇਸ ਬਾਰੇ ਇਨਫੋਰਮੇਸ਼ਨ ਹੈ ਤਾਂ ਉਸ ਨੂੰ ਟਰੈਕ ਕਰਨਾ ਤਾਂ ਟਰੈਕ ਗ੍ਰੀਵੀਐਂਸ, ਉਹ ਆਪਾਂ ਨੈਕਸਟ ਫੇਜ਼ ਦੇ ਵਿੱਚ ਦੇਖਾਂਗੇ ਕਿਸ ਤਰ੍ਹਾਂ ਕਰਨੀ ਹੈ। ਪਹਿਲਾਂ ਕੀ ਹੈ, ਲੌਜ ਨਿਊ ਕੰਪਲੇਂਟ, ਉਸ ਤੇ ਕਲਿੱਕ ਕਰ ਦੇਣਾ। ਉਸ ਦੇ ਵਿੱਚ ਕੀ ਹੈ, ਪਹਿਲਾਂ ਜਿਹੜਾ ਸ਼ਿਕਾਇਤ ਕਰ ਰਿਹਾ ਉਸ ਦੀ ਜਾਣਕਾਰੀ, ਕੰਪਲੇਂਟ ਤੁਸੀਂ ਕਿੱਥੇ ਦੇਣਾ ਚਾਹੁੰਦੇ ਹੋ, district S S P office, next. ਉਸ ਤੋਂ ਬਾਅਦ ਕੀ ਹੈ, ਐਡਰੈਸ, ਜਿਹੜਾ ਸ਼ਿਕਾਇਤ ਦਰਜ ਕਰਵਾ ਰਿਹਾ ਉਸ ਦਾ ਐਡਰੈਸ, ਡਿਸਟ੍ਰਿਕਟ Then next, ਥਾਣਾ ਕਿਹੜਾ ਪੈ ਰਿਹਾ ਐਡਰੈਸ ਨਾਲ ਰਿਲੇਟਡ। ਜੇ ਨਹੀਂ ਪਤਾ, ਕਲਿੱਕ here to ਨੋ ਤੇ ਕਲਿੱਕ ਕਰਕੇ ਵੀ ਆਪਣਾ ਜਾਣ ਸਕਦੇ ਹੋ। ਜੇ ਕੀ ਸ਼ਿਕਾਇਤਕਰਤਾ ਦਾ ਸਥਾਈ ਪਤਾ ਮੌਜੂਦ ਪਤੇ ਦੇ ਜੇ ਬਰਾਬਰ ਹੈ, ਦੋਵੇਂ ਸੇਮ ਹੀ ਹੈ, ਮਤਲਬ ਉਹੀ ਪਰਮਾਨੈਂਟ ਐਡਰੈਸ ਤੇ ਉਹੀ ਕੋਰਸਪੋਂਡ ਹੈ, then yes select ਕਰ ਦੇਣਾ, ਨਹੀਂ ਤਾਂ ਨੋ ਕਰਤੇ ਸੇਵ ਐਂਡ ਨੈਕਸਟ। ਉਸ ਤੋਂ ਬਾਅਦ ਕੀ ਹੈ? ਸ਼ਿਕਾਇਤ ਕਿਸ ਦੇ ਖਿਲਾਫ ਹੈ? ਕੀ ਸ਼ਿਕਾਇਤ ਜਿਸ ਵਿਅਕਤੀ ਦੇ ਖਿਲਾਫ ਹੈ ਉਸ ਨੂੰ ਜਾਣਦੇ ਹੋ। ਜੇ ਤਾਂ ਉਹ ਪਰਸਨ ਨੋਨ ਹੈ ਤਾਂ ਯੈਸ, then ਉਸ ਦੀ ਡਿਟੇਲ ਸਾਰੀ ਐਡ ਕਰਨੀ, ਕਿਸ ਪਰਸਨ ਦੇ ਖਿਲਾਫ ਤੁਸੀਂ ਸ਼ਿਕਾਇਤ ਦਰਜ ਕਰਵਾਉਣਾ ਚਾਹੁੰਦੇ ਹੋ, ਉਸ ਦਾ ਆਧਾਰ ਨੰਬਰ। ਮੈਂਡੇਟਰੀ ਫੀਲਡ ਦੇ ਉੱਪਰ ਸਟਾਰ ਲੱਗਾ ਹੋਇਆ ਰੈੱਡ ਕਲਰ ਦੇ ਵਿੱਚ। ਜੇ ਨਹੀਂ ਪਤਾ, ਜਿੱਦਾਂ ਨਾਮ, ਕਈ ਵਾਰ ਪਰਸਨ ਦਾ ਨਾਮ ਨਹੀਂ ਪਤਾ ਹੁੰਦਾ, ਉਹਦਾ ਉਪਨਾਮ ਪਤਾ ਹੁੰਦਾ, ਆਧਾਰ ਨੰਬਰ ਪਤਾ ਹੈ ਤਾਂ ਐਂਟਰ, ਮੋਬਾਈਲ ਨੰਬਰ ਜਾਂ ਇਹ ਜਾਣਕਾਰੀ ਜਿਹੜੀ ਹੈ, ਇਹਨਾਂ ਦੇ ਸਟਾਰ ਸਿਰਫ ਨੇਮ ਤੇ ਲੱਗਾ ਹੋਇਆ ਜਾਂ ਲਿੰਕ ਤੇ, ਬਾਕੀ ਮੈਂਡੇਟਰੀ ਨਹੀਂ ਹੈ। ਅਸੀਂ ਸਿਲੈਕਟ ਕਰ ਲੈਂਦੇ no, then save and next. ਉਸ ਤੋਂ ਬਾਅਦ ਸ਼ਿਕਾਇਤ ਦਾ ਵੇਰਵਾ। ਪਹਿਲਾਂ ਤਾਂ ਸ਼ਿਕਾਇਤ ਦੀ ਕਿਸਮ, ਕਿਸ ਤਰ੍ਹਾਂ ਦੀ ਸ਼ਿਕਾਇਤ। ਇਸ ਤਰ੍ਹਾਂ ਇਸ ਡ੍ਰੌਪ ਮੈਨੂ ਦੇ ਵਿੱਚੋਂ ਕਾਫੀ ਸ਼ਿਕਾਇਤ ਦੀਆਂ ਕਿਸਮਾਂ ਨੇ, ਜਿਹੜੀ ਤੁਸੀਂ ਸ਼ਿਕਾਇਤ ਕਰ ਦਰਜ ਕਰਾਉਣੀ ਚਾਹੁੰਦੇ ਆ ਸਿਲੈਕਟ ਕਰ ਲੈਣੀ, then subject add ਤੇ ਕਲਿੱਕ ਕਰ ਦੇਣਾ। ਅਗਰ ਮਲਟੀਪਲ ਹੈ ਤਾਂ ਮਲਟੀਪਲ ਐਡ ਕਰ ਸਕਦੇ ਹਾਂ। Then ਇੱਥੇ ਸ਼ਿਕਾਇਤ ਦਾ ਵਰਣਨ ਤੁਸੀਂ ਪੰਜਾਬੀ ਲੈਂਗੁਏਜ ਟਾਈਪ ਕਰਨਾ। ਉਸ ਤੋਂ ਬਾਅਦ ਜਿਸ ਜ਼ਿਲ੍ਹੇ 'ਚ ਇਹ ਘਟਨਾ ਹੋਈ ਹੈ, ਥਾਣਾ, ਉਸ ਨੂੰ ਸਿਲੈਕਟ ਕਰਨਾ। ਜਿੱਥੇ ਘਟਨਾ ਹੋਈ ਹੈ ਉਹਦੇ ਨੀਅਰੈਸਟ ਕੋਈ ਲੈਂਡਮਾਰਕ। ਜੇ ਇਸ ਡੇਟ ਆਫ ਇਨਸੀਡੈਂਟ ਪਤਾ ਹੈ, yes, then no, save and next. Next ਕੀ ਆ? ਕੰਪਲੇਂਟ ਦੇ ਡਾਕੂਮੈਂਟ, ਆਈਡੀ ਪ੍ਰੂਫ ਆਪਣਾ ਪੀਡੀਐਫ 'ਚ ਵੀ ਕਰਵਾ ਸਕਦੇ ਹਾਂ, ਜੇਪੀਜੀ ਫਾਈਲ, ਤੇ ਮੈਕਸਿਮਮ ਸਾਈਜ਼ ਹਰੇਕ ਦਾ ਇੱਕ ਇੱਕ ਐਮਬੀ ਹੈ, ਇਹ ਧਿਆਨ ਰੱਖਣਾ। ਜੇ ਆਧਾਰ ਕਾਰਡ ਅਪਲੋਡ ਅਪਲੋਡ ਕਰ ਰਹੇ ਹਾਂ ਤਾਂ ਉਹਦਾ ਫਰੰਟ ਸਾਈਡ ਤੇ ਬੈਕ ਸਾਈਡ ਦੋਨੋਂ ਅਪਲੋਡ ਕਰਨੀ ਹੈ। ਨੈਕਸਟ ਡਾਕੂਮੈਂਟ, ਕੋਈ ਐਫ ਆਈ ਆਰ ਹੈ ਜਾਂ ਕੋਈ ਰਿਟਨ ਐਪਲੀਕੇਸ਼ਨ ਫਾਈਲਾਂ ਅਪਲੋਡ ਕਰਨੀ ਹੈ। Then ਅਗਰ ਕੋਈ ਆਡੀਓ ਜਾਂ ਵੀਡੀਓ ਕੋਈ ਅਵੇਲੇਬਲ ਜੇ ਪ੍ਰੂਫ ਅਵੇਲੇਬਲ ਹੈ ਤਾਂ ਉਸ ਨੂੰ ਅਪਲੋਡ ਕਰਨਾ। ਇਸ ਤਰ੍ਹਾਂ ਸੇਵ ਐਂਡ ਪ੍ਰੀਵਿਊ ਕਰ ਦੇਣਾ। ਉਸ ਤੋਂ ਬਾਅਦ ਕੀ ਹੈ? ਇਹ ਤੁਹਾਡੀ ਕੰਪਲੇਂਟ ਜਿਹੜੀ ਹੈ ਇੱਕ ਟਰੈਕਿੰਗ ਆਈਡੀ ਦੇ ਨਾਲ ਰਜਿਸਟਰ ਹੋ ਜਾਏਗੀ।
ਇਸ ਤਰ੍ਹਾਂ ਇਹ ਜਿਹੜੀ ਸ਼ਿਕਾਇਤ ਆ, ਪੰਜਾਬ ਪਬਲਿਕ ਗ੍ਰੀਵੈਂਸ ਡਿਵੀਜ਼ਨ ਜਿਹੜਾ Punjab Police ਦਾ, ਉਹਦੇ ਥਰੂ ਜਿਹੜੀ ਜਿਹੜੀ ਇਨਫੋਰਮੇਸ਼ਨ ਤੁਸੀਂ ਭਰੀ ਹੈ, ਉਹਦੇ ਅਕੋਰਡਿੰਗ ਉਹਨਾਂ ਕੋਲ ਸਬਮਿਟ ਹੋ ਜਾਏਗੀ। ਤਾਂ ਤੁਸੀਂ ਕੀ ਹੈ, ਇਸ ਨੂੰ ਟਰੈਕ ਵੀ ਕਰ ਸਕਦੇ ਹੋ ਕਿ ਉਸ ਤੇ ਕੋਈ ਐਫਰਟ ਹੋਏ ਜਾਂ ਨਹੀਂ ਹੋਏ। ਟਰੈਕ ਗ੍ਰੀਵੈਂਸਸ, ਇਹਦੇ ਵਿੱਚ ਯੂ I D number ਮਿਲਣਾ, ਜਦੋਂ ਤੁਸੀਂ ਸ਼ਿਕਾਇਤ ਤੁਹਾਡੀ ਸਬਮਿਟ ਹੋ ਜਾਣੀ ਹੈ, ਮੋਬਾਈਲ ਨੰਬਰ ਨਾਲ ਸਰਚ ਕਰ ਸਕਦੇ ਹੋ। ਬਸ ਇੰਨੀ ਕੁ ਜਾਣਕਾਰੀ ਮੈਂ ਆਪ ਸਭ ਨਾਲ ਸਾਂਝੀ ਕਰ ਰਿਹਾ। ਇਸ ਵੈਬਸਾਈਟ ਦੇ ਥਰੂ ਜਾਂ ਇਸ ਗ੍ਰੀਵੈਂਸ ਪੋਰਟਲ ਦੇ ਥਰੂ ਕੋਈ ਵੀ ਅਨੋਨਿਮਸ ਜਾਂ ਕੋਈ ਵੀ ਆਮ ਇਨਸਾਨ ਵੀ ਕੰਪਲੇਂਟ ਆਪਣੀ ਗ੍ਰੀਵੈਂਸ ਵੈਬਸਾਈਟ ਦੇ ਥਰੂ ਐਡ ਕਰ ਸਕਦਾ। Please share and subscribe my YouTube channel Just Sukhraj. Thanks for watching. Please ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਆਮ ਪਬਲਿਕ ਤੱਕ ਵੀ ਇਹ ਬਾਰੇ ਜਾਣਕਾਰੀ ਪਹੁੰਚ ਸਕੇ ਤਾਂ ਕਿ। Thanks for watching. Please share and subscribe my YouTube channel Just Sukhraj. Thanks for watching.